ਨਹੀਂ, ਸਾਡੀ ਜਥੇਬੰਦੀ ਦੇਖੋ ਪਹਿਲਾਂ ਵੀ ਜਾ ਕੇ ਆਏ ਨੇ, ਹੁਣ ਵੀ ਅਸੀਂ ਤਾਂ ਅੱਜ ਵੀ ਇੱਥੇ ਵਿੱਚ ਬੈਠੇ ਹਾਂ, ਪਰ ਉਹ ਕੋਈ ਹੋਣੀ ਆ ਜਿਹਨੇ ਕਿਸੇ ਨੇ, ਚਾਹੇ ਰੁਲਦੂ ਸਿੰਘ ਮਾਨਸਾ ਜਾਂ ਕਿਸੇ ਹੋਰ ਜਥੇਬੰਦੀ ਨੇ, ਉਹਦੇ ਕੋਈ ਮਤਭੇਦ ਹੋਣਗੇ। ਰੁਲਦੂ ਸਿੰਘ ਮਾਨਸਾ ਨੇ ਵੀ ਕਿਹਾ ਵੀ ਜੇ ਸੰਯੁਕਤ ਮੋਰਚੇ ਦਾ ਆਰਡਰ ਹੋਊਗਾ ਤਾਂ ਮੈਂ ਇਹਨਾਂ ਦੇ ਵਿੱਚ ਹਮਾਇਤ ਦਊਂਗਾ।
ਰੇਲ ਰੋਕੋ ਅੰਦੋਲਨ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਪੰਜਾਬ ਭਰ ਦੇ ਵਿੱਚ, ਤੁਸੀਂ ਵੀ ਵਿੱਚ ਸ਼ਮੂਲੀਅਤ ਕੀਤੀ।
ਸੰਯੁਕਤ ਕਿਸਾਨ ਮੋਰਚੇ ਦੀ ਵੀ ਮੀਟਿੰਗ ਚੱਲ ਰਹੀ ਆ, ਉਹ ਜਿਵੇਂ ਸਾਨੂੰ ਜਥੇਬੰਦੀਆਂ ਦੋਨੇ ਸਾਨੂੰ ਦੇਣਗੀਆਂ ਆਰਡਰ, ਅਸੀਂ ਉਹ ਵੀ ਸਿਰ ਮੱਥੇ ਨਿਭਾਵਾਂਗੇ। ਅਸੀਂ ਤਾਂ ਸਾਰੇ ਕਿਸਾਨ ਵੀਰ, ਮਜ਼ਦੂਰ, ਜਿੰਨੇ ਦੁਕਾਨਦਾਰ ਨੇ, ਹੋਰ ਵਪਾਰ ਮੰਡਲ ਵੀ ਆ ਗਏ ਇਹਦੇ ਵਿੱਚ, ਆਪਣੇ ਗਾਉਣ ਵਾਲੇ ਵੀ ਆ ਗਏ, ਹੋਰ ਵੀ ਆ ਗਏ, ਐਕਟਰ ਊਕਟਰ ਵੀ ਆਏ ਨੇ, ਸਾਰਿਆਂ ਦਾ ਅੱਗੇ ਵਾਂਗੂ ਇਹ ਜਨ ਅੰਦੋਲਨ ਬਣਦਾ ਜਾਂਦਾ ਕਿ ਆਪਾਂ ਡੱਲੇਵਾਲ ਸਾਹਿਬ ਦੀ ਜਾਨ ਗਵਾਉਣ ਤੋਂ ਪਹਿਲਾਂ ਹੀ ਆਪਾਂ ਕੀਮਤੀ ਹੀਰਾ ਨਾ ਖੋ ਬੈਠੀਏ, ਆਪਾਂ ਉਹਦੀ ਹਮਾਇਤ ਦੇ ਵਿੱਚ ਸਾਰੇ ਵੱਧ ਤੋਂ ਵੱਧ ਇਕੱਠੇ।
ਕਿਵੇਂ ਦੇਖਦੇ ਹੋ, ਜਦੋਂ ਲਗਾਤਾਰ ਦੋ ਤਿੰਨ ਦਿਨ ਕੋਸ਼ਿਸ਼ ਕੀਤੀ ਗਈ ਦਿੱਲੀ ਵੱਲ ਵਧਣ ਦੀ, ਤਾਂ ਉੱਥੇ ਅੱਥਰੂ ਗੈਸ ਦੇ ਗੋਲੇ ਜਿਵੇਂ ਪਹਿਲਾਂ ਦਾਗੇ ਗਏ ਸੀ, ਉਸ ਤਰ੍ਹਾਂ ਹੀ ਦੁਬਾਰਾ ਤੋਂ ਕਿਸਾਨਾਂ ਦੇ ਉੱਤੇ ਦਾਗੇ ਗਏ, ਕਈ ਕਿਸਾਨ ਜ਼ਖਮੀ ਵੀ ਹੋਏ ਉਹਦੇ ਵਿੱਚ।
ਇਹ ਤਾਂ ਮੋਦੀ ਸਰਕਾਰ ਔਰ ਹਰਿਆਣਾ ਸਰਕਾਰ ਰਲ ਕੇ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ। ਹੁਣ ਸੌ ਸੌ ਦੀ ਉੱਥੇ ਕੀ ਗਿਣਤੀ ਹੋਣੀ ਸੀ? ਇਹ ਤਾਂ ਇੱਕ ਉੱਤੇ ਪ੍ਰੈਸ਼ਰ ਬਣਾਉਣ ਦੀਆਂ ਗੱਲਾਂ ਸੀ। ਹੁਣ ਜਿੰਨਾ ਚਿਰ ਏਕਾ ਹੋ ਜੂ, ਹੁਣ ਦੇਖਿਓ ਤੁਸੀਂ, ਹੁਣ ਮੋਦੀ ਸਰਕਾਰ ਨੇ ਮੰਨ ਵੀ ਜਾਣਾ, ਬਾਕੀ ਕੋਰਟ ਨੇ ਵੀ ਆਰਡਰ ਕਰੇ ਨੇ, ਹੁਣ ਵੀ ਜਥੇਬੰਦੀਆਂ ਕਰਾ ਕੇ ਹੀ ਉੱਠਣਗੀਆਂ। ਇਹੀ ਮਨ ਦੀ ਖੜ੍ਹ ਆ ਸਾਰਿਆਂ ਦੀ ਵੀ ਜੋ ਵੀ ਆਰਡਰ ਕਰੂਗੀ ਸਰਕਾਰ ਤਾਂ ਉਹਨਾਂ ਲਾਗੂ ਕਰਾ ਕੇ ਹਿੱਲਣਾ।
ਲੰਬੇ ਸਮੇਂ ਤੋਂ ਧਰਨਾ ਵੀ ਲੱਗਿਆ ਹੋਇਆ ਹੈ ਜਗਜੀਤ ਸਿੰਘ ਡੱਲੇਵਾਲ ਹੋਣੀ, ਉਹਨਾਂ ਦੀ ਹਾਲਤ ਵੀ ਕਾਫੀ ਨਾਜ਼ੁਕ ਬਣੀ ਹੋਈ ਹੈ।
ਸਰਕਾਰ ਮਤ ਸੋਚੇ, ਅਸੀਂ ਇਹ ਹਰ ਹੀਲੇ ਮੰਗਾਂ ਲੈ ਕੇ ਛੱਡਾਂਗੇ, ਕਿੰਨੀਆਂ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ। ਅਹੁਦੇਦਾਰ ਅਹੁਦਾ ਜਿਹੜੇ ਅਸੀਂ ਜਿੰਨੀਆਂ ਵੀ ਸਾਨੂੰ ਜ਼ਿੰਮੇਵਾਰੀਆਂ ਦਿੱਤੀਆਂ ਕਿ ਅਸੀਂ ਵੀ ਕੁਰਬਾਨੀਆਂ ਕਰਨ ਦਿੰਦੇ ਜਾਵਾਂਗੇ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਕਿਸਾਨ ਯੂਨੀਅਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਕਈ ਮਹੀਨਿਆਂ ਤੋਂ ਧਰਨਾ ਲਗਾਇਆ ਹੋਇਆ ਹੈ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਵੀ ਪਿਛਲੇ ਕਈ ਦਿਨਾਂ ਦੇ ਉੱਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਅੱਜ ਪੰਜਾਬ ਭਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਰੇਲ ਰੋਕੋ ਅੰਦੋਲਨ ਜਿਹੜਾ ਕਈ ਰੇਲਵੇ ਸਟੇਸ਼ਨਾਂ ਦੇ ਉੱਤੇ ਕੀਤਾ ਗਿਆ। ਤਾਂ ਗੱਲਬਾਤ ਕਰ ਲੈਂਦੇ ਹਾਂ, ਸਮਰਾਲਾ ਦੇ ਵਿੱਚ ਅਸੀਂ ਮੌਜੂਦ ਹਾਂ। ਸਮਰਾਲਾ ਦੇ ਰੇਲਵੇ ਟਰੈਕ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਥੇ ਵੀ ਜਿਹੜਾ ਰੇਲ ਰੋਕੋ ਅੰਦੋਲਨ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕੀਤਾ ਗਿਆ ਸੀ। ਤਾਂ ਅ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿਵੇਂ ਦੇਖਦੇ ਹੋ, ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅ, ਬਾਰਡਰਾਂ ਦੇ ਉੱਤੇ ਵੀ ਡਟੇ ਹੋਏ ਨੇ ਤੇ ਅੱਜ ਰੇਲ ਰੋਕੋ ਅੰਦੋਲਨ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਪੰਜਾਬ ਭਰ ਦੇ ਵਿੱਚ, ਤੁਸੀਂ ਵੀ ਵਿੱਚ ਸ਼ਮੂਲੀਅਤ ਕੀਤੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ ਢੀਂਡਸਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ। ਅੱਜ ਅਸੀਂ ਜਿਹੜਾ ਆਪਣੇ ਕਿਸਾਨ ਸ਼ੰਭੂ ਬੈਰੀਅਰ ਤੇ ਅਰ ਖਨੌਰੀ ਬਾਰਡਰ ਤੇ ਬੈਠੀਆਂ ਨੇ ਜਥੇਬੰਦੀਆਂ, ਉਹਨਾਂ ਦੇ ਸੱਦੇ ਤੇ ਰੇਲ ਰੋਕੋ ਪੰਜਾਬ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਉਹਦੇ ਵਿੱਚ ਸ਼ਾਮਲ ਹੋਈ ਹੈ। ਇਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਇਹੀ ਸਾਰਿਆਂ ਨੂੰ ਕਹਿੰਦੇ ਹਾਂ ਵੀ ਦੇਖੋ, ਲੱਖੋਵਾਲ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਆ, ਤੁਸੀਂ ਪਿੰਡਾਂ ਦੇ ਵਿੱਚੋਂ ਸਾਰੇ ਲੋਕ ਆਓ, ਇਹਦੀ ਹਮਾਇਤ ਦਿਓ। ਬਾਕੀ ਅੱਜ ਸਾਡਾ ਆਪਣੇ ਸੰਯੁਕਤ ਕਿਸਾਨ ਮੋਰਚੇ ਦੀ ਵੀ ਮੀਟਿੰਗ ਚੱਲ ਰਹੀ ਆ, ਉਹ ਜਿਵੇਂ ਸਾਨੂੰ ਜਥੇਬੰਦੀਆਂ ਦੋਨੇ ਸਾਨੂੰ ਦੇਣਗੀਆਂ ਆਰਡਰ, ਅਸੀਂ ਉਹ ਵੀ ਸਿਰ ਮੱਥੇ ਨਿਭਾਵਾਂਗੇ। ਪਰ ਹੁਣ ਜਾਣੀ ਇਹ ਗੱਲ ਹੈਗੀ ਏਕੇ ਦੀ। ਅਸੀਂ ਤਾਂ ਸਾਰੇ ਕਿਸਾਨ ਵੀਰ, ਮਜ਼ਦੂਰ, ਜਿੰਨੇ ਦੁਕਾਨਦਾਰ ਨੇ, ਹੋਰ ਵਪਾਰ ਮੰਡਲ ਵੀ ਆ ਗਏ ਇਹਦੇ ਵਿੱਚ, ਆਪਣੇ ਗਾਉਣ ਵਾਲੇ ਵੀ ਆ ਗਏ, ਹੋਰ ਵੀ ਆ ਗਏ, ਐਕਟਰ ਊਕਟਰ ਵੀ ਆਏ ਨੇ, ਸਾਰਿਆਂ ਦਾ ਅੱਗੇ ਵਾਂਗੂ ਇਹ ਜਨ ਅੰਦੋਲਨ ਬਣਦਾ ਜਾਂਦਾ, ਬਣ ਜਾਣਾ, ਅਖੀਰ ਜਿੱਤਾਂਗੇ ਵੀ ਜੇ ਆਪਾਂ ਏਕਾ ਰੱਖਾਂਗੇ। ਇੰਨੀ ਓ ਬੇਨਤੀ ਕਰਦਾ ਮੈਂ ਪਬਲਿਕ ਨੂੰ ਵੀ, ਸਾਰੇ ਵੀਰਾਂ ਨੂੰ, ਕਿਸਾਨ ਮਜ਼ਦੂਰਾਂ ਨੂੰ ਵੀ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਆ ਕੇ ਸ਼ਾਮਲ ਹੋਵੋ, ਤਾਂ ਕਿ ਆਪਾਂ ਡੱਲੇਵਾਲ ਸਾਹਿਬ ਦੀ ਜਾਨ ਗਵਾਉਣ ਤੋਂ ਪਹਿਲਾਂ ਹੀ ਆਪਾਂ ਕੀਮਤੀ ਹੀਰਾ ਨਾ ਖੋ ਬੈਠੀਏ। ਆਪਾਂ ਉਹਦੀ ਹਮਾਇਤ ਦੇ ਵਿੱਚ ਸਾਰੇ ਵੱਧ ਤੋਂ ਵੱਧ ਇਕੱਠੇ ਹੋਈਏ।
ਆ ਸਰਵਣ ਸਿੰਘ ਪੰਧੇਰ ਉਹਨਾਂ ਨੇ ਇੱਕ ਪਿਛਲੇ ਦਿਨੀ ਐਸਕੇਐਮ ਨੂੰ ਚਿੱਠੀ ਵੀ ਲਿਖੀ ਸੀ ਕਿ ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ, ਪਰ ਉਸ ਨੂੰ ਲੈ ਕੇ ਕਈ ਤਰ੍ਹਾਂ ਦੀ ਬਿਆਨਬਾਜ਼ੀ ਵੀ ਕਈ ਕਿਸਾਨ ਯੂਨੀਅਨਾਂ ਦੇ ਵੱਲੋਂ ਦਿੱਤੀ ਗਈ, ਚਾਹੇ ਉਹ ਰੁਲਦੂ ਸਿੰਘ ਮਾਨਸਾ ਹੋਣ, ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਨਹੀਂ ਉੱਥੇ ਜਾਵਾਂਗੇ। ਅ, ਕੀ ਲੱਖੋਵਾਲ ਜਿਹੜੀ ਯੂਨੀਅਨ ਹੈ ਹੁਣ ਉਹ ਪੱਕੇ ਤੌਰ ਦੇ ਉੱਤੇ ਅ, ਉਹਨਾਂ ਦੇ ਨਾਲ ਗੈਰ ਰਾਜਨੀਤਿਕ ਵਾਲੇ ਮੋਰਚੇ ਦੇ ਨਾਲ ਚੱਲੂਗੀ?
ਨਹੀਂ, ਸਾਡੀ ਜਥੇਬੰਦੀ ਦੇਖੋ ਪਹਿਲਾਂ ਵੀ ਜਾ ਕੇ ਆਏ ਨੇ, ਹੁਣ ਵੀ ਅਸੀਂ ਤਾਂ ਅੱਜ ਵੀ ਇੱਥੇ ਵਿੱਚ ਬੈਠੇ ਹਾਂ, ਪਰ ਉਹ ਕੋਈ ਹੋਣੀ ਆ ਜਿਹਨੇ ਕਿਸੇ ਨੇ, ਚਾਹੇ ਰੁਲਦੂ ਸਿੰਘ ਮਾਨਸਾ ਜਾਂ ਕਿਸੇ ਹੋਰ ਜਥੇਬੰਦੀ ਨੇ, ਉਹਦੇ ਕੋਈ ਮਤਭੇਦ ਹੋਣਗੇ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਬਾਕੀ ਸੰਯੁਕਤ ਮੋਰਚੇ ਦਾ ਜਿਵੇਂ ਵੀ ਹੁਕਮ ਹੋਊਗਾ, ਸਾਰੀਆਂ ਜਥੇਬੰਦੀਆਂ, ਰੁਲਦੂ ਸਿੰਘ ਮਾਨਸਾ ਨੇ ਵੀ ਕਿਹਾ ਵੀ ਜੇ ਸੰਯੁਕਤ ਮੋਰਚੇ ਦਾ ਆਰਡਰ ਹੋਊਗਾ ਤਾਂ ਮੈਂ ਇਹਨਾਂ ਦੇ ਵਿੱਚ ਹਮਾਇਤ ਦਊਂਗਾ।
ਹੂੰ ਕਿਵੇਂ ਦੇਖਦੇ ਹੋ, ਜਦੋਂ ਲਗਾਤਾਰ ਦੋ ਤਿੰਨ ਦਿਨ ਕੋਸ਼ਿਸ਼ ਕੀਤੀ ਗਈ ਦਿੱਲੀ ਵੱਲ ਵਧਣ ਦੀ ਤਾਂ ਉੱਥੇ ਅੱਥਰੂ ਗੈਸ ਦੇ ਗੋਲੇ ਜਿਵੇਂ ਪਹਿਲਾਂ ਦਾਗੇ ਗਏ ਸੀ ਉਸ ਤਰ੍ਹਾਂ ਹੀ ਦੁਬਾਰਾ ਤੋਂ ਅ, ਕਿਸਾਨਾਂ ਦੇ ਉੱਤੇ ਦਾਗੇ ਗਏ, ਕਈ ਕਿਸਾਨ ਜ਼ਖਮੀ ਵੀ ਹੋਏ ਉਹਦੇ ਵਿੱਚ।
ਉਹ ਤਾਂ ਦੇਖਦੇ ਤਾਂ ਇਹ ਹੁਣ ਆਪਾਂ ਨੂੰ ਇਹਦੇ ਵੱਲ ਦੇਖ ਲੈਣਾ ਚਾਹੀਦਾ। ਜਦ ਪਹਿਲਾਂ ਐਡਾ ਹਜੂਮ ਗਿਆ, ਜਦੋਂ ਨਹੀਂ ਉਹਨਾਂ ਨੇ ਲੰਘਣ ਦਿੱਤਾ, ਫਿਰ ਹਾਈ ਕੋਰਟ ਨੇ ਵੀ ਕਹਿਤਾ ਵੀ ਤੁਸੀਂ ਇਹਦੀਆਂ ਰੋਕਾਂ ਚੱਕੋ ਸੜਕ ਦੀਆਂ, ਇਹਨਾਂ ਨੇ ਨਹੀਂ ਚੱਕੀਆਂ। ਇਹ ਤਾਂ ਮੋਦੀ ਸਰਕਾਰ ਔਰ ਹਰਿਆਣਾ ਸਰਕਾਰ ਰਲ ਕੇ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ। ਹੁਣ ਸੌ ਸੌ ਦੀ ਉੱਥੇ ਕੀ ਗਿਣਤੀ ਹੋਣੀ ਸੀ? ਇਹ ਤਾਂ ਇੱਕ ਉੱਤੇ ਪ੍ਰੈਸ਼ਰ ਬਣਾਉਣ ਦੀਆਂ ਗੱਲਾਂ ਸੀ। ਹੁਣ ਜਿੰਨਾ ਚਿਰ ਏਕਾ ਹੋ ਜੂ, ਹੁਣ ਦੇਖਿਓ ਤੁਸੀਂ, ਹੁਣ ਮੋਦੀ ਸਰਕਾਰ ਨੇ ਮੰਨ ਵੀ ਜਾਣਾ। ਬਾਕੀ ਕੋਰਟ ਨੇ ਵੀ ਆਰਡਰ ਕਰੇ ਨੇ, ਵੀ ਇਹਨਾਂ ਦੀ ਸੁਣਵਾਈ ਕਰੋ, ਬਹਿ ਕੇ ਰਾਹ ਖੋਲੋ, ਇਹਨਾਂ ਨੂੰ ਕੁਛ ਨਾ ਕੁਛ ਹੱਲ ਕਰਨਾ ਪੈਣਾ।
ਹੂੰ ਇਹ ਵੀ ਕਿਹਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਗੱਲਬਾਤ ਕਰ ਰਹੇ ਨੇ, ਇਸ ਜਿਹੜਾ ਕਿਸਾਨ ਅੰਦੋਲਨ ਲੱਗਿਆ ਉਸ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਸਲਾ ਜਿਹੜਾ ਹੱਲ ਹੋ ਸਕੇ।
ਹੋਊਗਾ ਜੀ, ਮੰਨ ਲਓ ਗੱਲ ਤਾਂ ਚੱਲਦੀ ਆ, ਕੋਈ ਛੋਟੇ ਲੀਡਰਾਂ ਨੂੰ ਅਜੇ ਭੇਜ ਰਹੇ ਨੇ ਆਪਣੇ, ਪਰ ਆਪ ਜਿਵੇਂ ਨਾ ਆਪਣੀ ਹੱਦ ਸਮਝਦੇ ਨੇ ਵੀ ਸਾਨੂੰ ਐਂ ਕਰਨਾ ਪਊਗਾ ਕੋਈ ਨਾ ਕੋਈ, ਜਿਵੇਂ ਅੱਗੇ ਗੁਰੂ ਨਾਨਕ ਦੇਵ ਜੀ ਦਾ ਇਹਨਾਂ ਨੇ ਜਨਮ ਦਿਨ ਦੇਖਿਆ, ਉਹੋ ਜਿਹਾ ਕੋਈ ਟਾਈਮ ਭਾਲਦੇ ਨੇ ਵੀ ਅਸੀਂ ਉਸ ਟਾਈਮ ਇਹ ਕਰਕੇ ਫੇਰ ਮਾਫੀ ਮੰਗ ਲਈਏ। ਪਰ ਹੁਣ ਪਬਲਿਕ ਵੀ ਸਿਆਣੀ ਆ ਵੀ ਗਲਤੀ ਤੋਂ ਗਲਤੀ ਕਰੀ ਜਾਂਦੇ ਨੇ। ਉਸ ਟਾਈਮ ਥੋੜ੍ਹਾ ਜਿਹਾ ਵਿੱਚ ਜਥੇਬੰਦੀਆਂ ਧੋਖਾ ਖਾ ਗਈਆਂ ਵੀ ਚੱਲ ਹੁਣ ਹੋ ਗਿਆ ਹੋ ਜਾਣਾ, ਜੇ ਕਰਾ ਕੇ ਹੀ ਉੱਠਦੇ ਉੱਥੋਂ ਬਹੁਤ ਵਧੀਆ ਗੱਲ ਸੀ। ਹੁਣ ਵੀ ਜਥੇਬੰਦੀਆਂ ਕਰਾ ਕੇ ਹੀ ਉੱਠਣਗੀਆਂ, ਇਹੀ ਮਨ ਦੀ ਖਲ ਆ ਸਾਰਿਆਂ ਦੀ ਵੀ ਜੋ ਵੀ ਆਰਡਰ ਕਰੂਗੀ ਸਰਕਾਰ ਤਾਂ ਉਹਨਾਂ ਲਾਗੂ ਕਰਾ ਕੇ ਹਿੱਲਣਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸੰਤੋਖ ਸਿੰਘ ਨਾਗਰਾ ਜੀ ਸਾਡੇ ਨਾਲ ਮੌਜੂਦ ਨੇ। ਨਾਗਰਾ ਜੀ, ਕਿਵੇਂ ਦੇਖਦੇ ਹੋ ਅੱਜ ਰੇਲ ਰੋਕੋ ਅੰਦੋਲਨ ਦਾ ਸੱਦਾ ਦਿੱਤਾ ਗਿਆ ਸੀਗਾ, ਤੁਹਾਡੇ ਇੱਥੇ ਲੱਖੋਵਾਲ ਯੂਨੀਅਨ ਨੇ ਵੀ ਸਮਰਥਨ ਦਿੱਤਾ ਹੈ, ਲੰਬੇ ਸਮੇਂ ਤੋਂ ਧਰਨਾ ਵੀ ਲੱਗਿਆ ਹੋਇਆ ਹੈ, ਜਗਜੀਤ ਸਿੰਘ ਡੱਲੇਵਾਲ ਹੋਣੀ ਉਹਨਾਂ ਦੀ ਹਾਲਤ ਵੀ ਕਾਫੀ ਨਾਜ਼ੁਕ ਬਣੀ ਹੋਈ ਹੈ।
ਅਸੀਂ ਤਾਂ ਜੀ, ਮੈਂ ਥੋੜ੍ਹੇ ਜਿਹੇ ਪਿੱਛੋਂ ਦੱਸਾਂ ਵੀ ਤੇਰ੍ਹਾਂ ਫਰਵਰੀ ਦੇ ਅਸੀਂ ਸ਼ੰਭੂ ਬਾਰਡਰ 'ਤੇ ਬੈਠੇ ਹਾਂ। ਇਹ ਉਹੀ ਬਾਰਾਂ ਮੰਗਾਂ ਨੇ ਜਿਹੜੀਆਂ ਆਪਾਂ ਜਦੋਂ ਇੱਕੀ ਦੇ ਵਿੱਚ ਇਹ ਅੰਦੋਲਨ ਕੀਤਾ ਦਿੱਲੀ ਬਾਰਡਰਾਂ 'ਤੇ ਬਹਿ ਕੇ, ਉਹੀ ਬਾਰਾਂ ਮੰਗਾਂ ਨੇ। ਕੁਝ ਲੀਡਰਾਂ ਨੂੰ ਇਹਨਾਂ ਨੇ ਕੁਰਸੀ ਦਾ ਲਾਲਚ ਦੇ ਕੇ ਉਸ ਟਾਈਮ ਜਿਹੜਾ ਗੁੱਸਾ ਕਰਨਗੇ ਮੇਰਾ ਕੋਈ ਕਰੇ ਜੀ, ਸਦਕੇ ਕਰੇ, ਜਿਹੜੀ ਸੱਚੀ ਗੱਲ ਹੈ, ਅਸਲੀਅਤ ਇਹ ਹੈ ਜੀ, ਪਬਲਿਕ ਦੀ ਆਵਾਜ਼ ਹੈ। ਇਹਨਾਂ ਕੁਝ ਲੋਕ, ਕੁਝ ਲੀਡਰਾਂ ਨੂੰ ਉਹਨਾਂ ਨੇ ਕੁਰਸੀ ਦਾ ਲਾਲਚ ਦੇ ਕੇ ਉਹ ਜਿਹੜਾ ਧਰਨਾ ਸਾਡਾ ਉਹ ਉਖਾੜ ਦਿੱਤਾ, ਕੋਈ ਦੁਬਿਧਾ ਖੜ੍ਹੀ ਹੋ ਗਈ। ਉਸ ਤੋਂ ਬਾਅਦ ਜਦੋਂ ਦੇਖਿਆ ਵੀ ਸਰਕਾਰ ਦਿਨੋਂ ਦਿਨ ਅੱਗੇ ਵੱਧਦੀ ਜਾ ਰਹੀ ਹੈ, ਜਿਹੜੇ ਕਾਨੂੰਨ ਸੀਗੇ ਉਹ ਲਾਗੂ ਕਰਨ ਲੱਗ ਗਈ। ਮੋਦੀ ਨੇ ਇਹਨਾਂ ਨਾਲ ਜ਼ਬਾਨੋਂ ਜ਼ਬਾਨੀ ਵਾਅਦਾ ਕੀਤਾ ਵੀ ਇਹ ਜਿਹੜੇ ਕਾਨੂੰਨ ਨੇ ਤੁਹਾਡੇ, ਇਹਨਾਂ ਨੂੰ ਅਸੀਂ ਬਿਲਕੁਲ ਜਿਵੇਂ ਤੁਸੀਂ ਮੰਗਦੇ ਹੋ ਉਸੇ ਤਰੀਕੇ ਨਾਲ ਇਹਨਾਂ ਨੂੰ ਇੰਪਲੀਮੈਂਟ ਕਰਾਂਗੇ, ਲਾਗੂ ਕਰਾਂਗੇ ਜਿਵੇਂ ਤੁਸੀਂ ਕਹਿੰਦੇ ਹੋ, ਵੀ ਜਿਹੜੇ ਕਾਲੇ ਇਹ ਰੱਦ ਕਰ ਦਿਆਂਗੇ ਅਸੀਂ। ਪਰ ਹੋਇਆ ਕੁਝ ਨਹੀਂ, ਹੋਇਆ ਇਸ ਤੋਂ ਬਿਲਕੁਲ ਉਲਟਾ, ਸਰਕਾਰ ਉਸੇ ਰਸਤੇ ਚੱਲ ਪਈ। ਉਹਨਾਂ ਨੇ ਕਿਹਾ ਹੁਣ ਟਿਕਟ ਕੋ ਹੈ, ਇਹ ਠੰਡੇ ਹੋਏ ਬੈਠੇ ਨੇ। ਫਿਰ ਆਪਣੀਆਂ ਜਥੇਬੰਦੀਆਂ ਨੇ ਜਾ ਕੇ ਮੋਰਚਾ ਜਿਹੜਾ ਸ਼ੰਭੂ ਬਾਰਡਰ 'ਤੇ ਲਾਇਆ ਵੀ ਤੇਰ੍ਹਾਂ ਫਰਵਰੀ ਦੇ ਆਪਾਂ ਬੈਠੇ ਹਾਂ। ਉਹ ਤੋਂ ਬਾਅਦ ਚੱਲਦਾ ਗਿਆ, ਅੱਜ ਗਿਆਰਾਂ ਮਹੀਨਿਆਂ ਦਾ ਤਕਰੀਬਨ ਹੋ ਗਏ ਬੈਠਿਆਂ ਨੂੰ ਉਹਨਾਂ ਨੂੰ ਉੱਥੇ।
ਹੂੰ ਜੀ
ਫੇਰ ਦੇਖਿਆ, ਫਿਰ ਇਹ ਜਥੇਬੰਦੀਆਂ ਨੇ ਫੈਸਲਾ ਕੀਤਾ, ਸਾਡੇ ਸਤਿਕਾਰਯੋਗ ਡੱਲੇਵਾਲ ਸਾਹਿਬ ਨੇ, ਵੀ ਮੈਂ ਮਰਨ ਵਰਤ 'ਤੇ ਬਹਿਣਾ।
ਜੀ
ਉਹ ਮਰਨ ਵਰਤ 'ਤੇ ਬੈਠੇ ਅਤੇ ਜਥੇਬੰਦੀਆਂ ਨੇ ਨਾਲ ਦੀ ਨਾਲ ਫੈਸਲਾ ਕੀਤਾ ਵੀ ਮਰ ਜੀਵੜੇ, ਕਿਉਂਕਿ ਇਹਨਾਂ ਦੇ ਜਿਹੜੇ ਲੀਡਰ ਸੀਗੇ ਉਹ ਕਹਿੰਦੇ ਸੀ ਵੀ ਦਿੱਲੀ ਜ਼ਿਆਦਾ ਜਾਂਦੇ ਨੇ, ਕਹਿੰਦੇ ਵੀ ਜਿਵੇਂ ਮੀਡੀਆ ਸਵਾਲ ਕਰਦਾ ਇਹ ਵੀ ਇਹ ਦਿੱਲੀ ਜਾਂਦੇ ਨੇ, ਇਹਨਾਂ ਕੋਲ ਹਥਿਆਰ ਹੁੰਦੇ ਨੇ ਜੀ, ਇਹ ਮਤਲਬ ਜਾ ਕੇ ਗਲਤ ਕੰਮ ਕਰਦੇ ਨੇ, ਕੋਈ ਇਹੋ ਜਿਹਾ ਨੁਕਸਾਨ ਕਰ ਸਕਦੇ ਨੇ ਦਿੱਲੀ ਦੇ ਵਿੱਚ, ਵੀ ਇਹ ਖਾਲੀ ਜਾ ਸਕਦੇ ਨੇ ਕੋਈ।
ਹੂੰ ਬਿਲਕੁਲ, ਹਥਿਆਰ ਹੁੰਦੇ। ਹੂੰ ਹੂੰ ਵੀ ਕੋਈ ਮਸ਼ੀਨਰੀ ਵੀ ਨਹੀਂ ਨਾਲ ਲੈ ਕੇ ਜਾਂਦੇ।
ਹਾਂ, ਫੇਰ ਲੀਡਰਾਂ ਕਹਿੰਦੇ ਵੀ ਬਿਲਕੁਲ ਅਸੀਂ ਇੱਕਣੇ ਜਾਵਾਂਗੇ ਖਾਲੀ ਹੱਥ।
ਹੂੰ
ਇੱਕ ਸੌ ਇੱਕ ਜਿਹੜਾ ਕਿਸਾਨ ਹੈ, ਮਜ਼ਦੂਰ ਹੈ, ਉੱਥੋਂ ਭੇਜਿਆ ਜਾਂਦਾ।
ਜੀ।
ਉਹਦੇ ਉੱਤੇ ਫੇਰ ਉਸੇ ਤਰੀਕੇ ਨਾਲ ਇਹਨਾਂ ਨੇ, ਮੋਦੀ ਸਰਕਾਰ ਨੇ ਤਸ਼ੱਦਦ ਕੀਤਾ, ਗੋਲੀਆਂ ਮਾਰੀਆਂ। ਮੈਂ ਖੁਦ ਵੀ ਵਿੱਚ ਗਿਆ ਉਹਦੇ, ਗੋਲੀਆਂ ਮਾਰੀਆਂ ਕਾਫੀ, ਸਾਡੇ ਪੈਂਤੀ ਚਾਲੀ ਜਿਹੜੇ ਸਿੰਘ ਸੀਗੇ ਉੱਥੇ ਕਿਸਾਨ, ਉਹ ਫੱਟੜ ਹੋਏ।
ਹੂੰ
ਉਹ ਉੱਧਰ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਸਤਿਕਾਰਯੋਗ ਡੱਲੇਵਾਲ ਸਾਹਿਬ ਨੂੰ ਤੇਈ ਦਿਨ ਹੋ ਗਏ ਬੈਠੇ ਨੂੰ, ਮਰਨ ਕਿਨਾਰੇ ਪਹੁੰਚੇ ਨੇ।
ਜੀ।
ਉਹਨਾਂ ਦੀ ਕਿੰਨੀ ਉਮਰ ਹੈ, ਪਰ ਇਹ ਸਰਕਾਰ ਐਡੀ ਬੇਈਮਾਨ ਸਰਕਾਰ ਹੈ, ਐਡੀ ਨਿੱਡਰ ਸਰਕਾਰ ਹੈ, ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਇਸ ਲਈ ਫਿਰ ਹੁਣ ਅੰਦੋਲਨ ਤਿੱਖਾ ਕੀਤਾ, ਸਾਨੂੰ ਫਿਰ ਹੁਕਮ ਕੀਤਾ ਉਹਨਾਂ ਨੇ ਵੀ ਤੁਹਾਡੀ ਡਿਊਟੀ ਜਿਹੜੀ ਹੈ ਸਮਰਾਲੇ ਰੇਲੂ ਰੇਲ ਰੋਕਣ ਦੇ ਵਿੱਚ ਹੈ ਅਤੇ ਆਪਣੀ ਇੱਥੇ ਡਿਊਟੀ ਲੱਗੀ ਹੈ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਲੱਖੋਵਾਲ ਸਾਹਿਬ ਦੇ ਕਾਫੀ ਮੈਂਬਰ ਇੱਥੇ, ਪ੍ਰਧਾਨ ਸਾਹਿਬ, ਵਾਈਸ ਪ੍ਰਧਾਨ ਨੇ ਮੇਰੇ ਖਿਆਲ ਪਰਮਿੰਦਰ ਸਿੰਘ ਪਾਲ ਮਾਜਰਾ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਫੋਨ 'ਤੇ।
ਜੀ।
ਮੈਂ ਕਿਹਾ ਜੀ ਆਇਆਂ, ਇਹ ਤਾਂ ਸਾਡੇ ਲੀਡਰ ਕਹਿੰਦੇ ਨੇ, ਪੰਧੇਰ ਸਾਹਿਬ ਨੇ ਇਹਨਾਂ ਨੂੰ ਲੈਟਰ ਕੱਢਿਆ, ਸਾਰੀਆਂ ਸਾਰੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਹੈ।
ਹੂੰ। ਬਿਲਕੁਲ, ਚਿੱਠੀ ਲਿਖੀ ਗਈ। ਹੂੰ।
ਪਰ ਜਿਹੜਾ ਰੁਲਦੂ ਮਾਨਸ ਹੈ, ਉਹਦੀ ਸੋਚ ਪਤਾ ਨਹੀਂ ਕਿਹੋ ਜਿਹੀ ਇਨਸਾਨ ਦੀ। ਉਹ ਕਹਿੰਦਾ ਇਹ ਪਹਿਲਾਂ ਉੱਠ ਕੇ ਆ ਜਾਣ, ਡੱਲੇਵਾਲ ਸਾਹਿਬ ਅੰਦੋਲਨ ਆਪਣਾ ਜਿਹੜਾ ਮਰਨ ਵਰਤ ਤੇ ਬੈਠੇ ਨੇ ਵਾਪਸ ਲੈ ਲੈਣ।
ਹੂੰ। ਹੂੰ। ਹੂੰ।
ਭਲਿਆ ਮਾਨਸਾ, ਜੇ ਐਡਾ ਵੱਡਾ ਵਿੱਢਣ ਵਿੱਢਿਆ ਹੋਇਆ, ਇਹ ਕਿਹੜੀਆਂ ਜਵਾਕਾਂ ਵਾਲੀਆਂ ਗੱਲਾਂ ਕਰਦਾ? ਕਦੇ ਮਰ ਜਾ ਚਿੜੀਏ, ਕਦੇ ਜੀ ਜਾ ਚਿੜੀਏ। ਜਿਵੇਂ ਤੁਸੀਂ ਪਹਿਲਾਂ ਧੋਖਾ ਕੀਤਾ, ਜਥੇਬੰਦੀ ਕਹਿੰਦੀ ਉਹ ਨਹੀਂ ਹੋਊਗਾ, ਉਹ ਤਾਂ ਸਾਡਾ ਅਟੱਲ ਫੈਸਲਾ ਹੈ, ਕੰਟੀਨਿਊ ਚੱਲੂਗਾ। ਜੇ ਡੱਲੇਵਾਲ ਸਾਹਿਬ, ਅਸੀਂ ਤਾਂ ਕਹਿੰਦੇ ਲੰਬੀ ਉਮਰ ਭੋਗਣ, ਉਸ ਤੋਂ ਬਾਅਦ ਲੀਡਰ ਫੇਰ ਤਿਆਰ ਨੇ, ਲੰਬੀ ਲਿਸਟ ਬਣੀ ਹੋਈ ਹੈ।
ਹੂੰ।
ਸਰਕਾਰ ਮਤ ਸੋਚੇ, ਅਸੀਂ ਇਹ ਹਰ ਹੀਲੇ ਮੰਗਾਂ ਲੈ ਕੇ ਛੱਡਾਂਗੇ, ਕਿੰਨੀਆਂ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ। ਅਹੁਦੇਦਾਰ ਅਹੁਦਾ ਜਿਹੜੇ ਅਸੀਂ ਜਿੰਨੀਆਂ ਵੀ ਸਾਨੂੰ ਜ਼ਿੰਮੇਵਾਰੀਆਂ ਦਿੱਤੀਆਂ ਅੱਗੇ ਅਸੀਂ ਵੀ ਕੁਰਬਾਨੀਆਂ ਕਰਨ ਦਿੰਦੇ ਜਾਵਾਂਗੇ।
ਕੀ ਲੱਗਦਾ ਕਿ ਐਸ ਕੇ ਐਮ ਹੁਣ ਨਾਲ ਤੁਹਾਡੇ ਜਿਹੜਾ ਉਹ ਚੱਲੇਗਾ? ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਕਿਤੇ ਨਾ ਕਿਤੇ ਜਾ ਕੇ ਕੇਂਦਰ ਸਰਕਾਰ ਨੂੰ ਮਨਾ ਸਕਦੀਆਂ ਇਹ ਗੱਲਾਂ ਦੇ ਲਈ?
ਜਿਹੜਾ ਸਕੀਮ ਦੇ ਵਿੱਚ ਤੁਹਾਨੂੰ ਦੱਸਿਆ ਵੀ ਬਹੁਤ ਸਾਰਾ ਇਹਨਾਂ ਦੇ ਵਿੱਚ ਇਸ ਟਾਈਮ ਪਾੜ ਪੈ ਚੁੱਕਿਆ।
ਹੂੰ।
ਉਹਨਾਂ ਨੇ ਸਹੀ ਕਿਹਾ, ਲੋਕਾਂ ਦਾ ਮਗਰੋਂ ਹੁੰਗਾਰਾ ਹੈ ਲੀਡਰਾਂ ਨੂੰ ਇਹਨਾਂ ਨੂੰ, ਅਤੇ ਉਹ ਕਹਿੰਦੇ ਵੀ ਤੁਸੀਂ ਇੱਕ ਬੰਦੇ ਮਗਰ, ਦੋ ਬੰਦਿਆਂ ਮਗਰ ਲੱਗ ਕੇ ਤੁਸੀਂ ਐਡਾ ਵੱਡਾ ਨੁਕਸਾਨ ਨਾ ਕਰੋ।
ਹੂੰ।
ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਡੱਲੇਵਾਲ ਸਾਹਿਬ ਨੇ ਕੋਈ ਨਿੱਜੀ ਜਾਇਦਾਦ ਥੋੜ੍ਹਾ, ਕੋਈ ਘਰ ਦਾ ਮਸਲਾ ਨਹੀਂ ਜਾਂ ਕੋਈ ਪੰਧੇਰ ਸਾਹਿਬ ਦਾ ਮਸਲਾ ਨਹੀਂ, ਹੋਰ ਮਨਜੀਤ ਰਾਏ ਜੀ, ਬੜੇ ਲੀਡਰ ਬੈਠੇ ਨੇ, ਇਕੱਲੇ ਇਕੱਲੇ ਕਿਹਦਾ ਨਾਂ ਗਿਣਾਵਾਂ, ਵੱਡੀ ਗਿਣਤੀ 'ਚ ਬੈਠੇ ਨੇ।
ਹੂੰ।
ਇਹਨਾਂ ਦਾ ਕੋਈ ਨਿੱਜੀ ਮਸਲਾ, ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਵੱਡੀ ਗਿਣਤੀ, ਸਾਨੂੰ ਉਮੀਦ ਹੈ ਵੀ ਇਹ ਜਥੇਬੰਦੀਆਂ ਛੇਤੀ ਤੋਂ ਛੇਤੀ ਸਾਨੂੰ ਸਮਰਥਨ ਦੇਣਗੀਆਂ।
ਹੂੰ।
ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਵੀ ਆਓ, ਸਾਰਿਆਂ ਦਾ ਫਰਜ਼ ਬਣਦਾ ਆਪਣਾ।
ਕਹਿੰਦੇ ਗੱਲਬਾਤ ਦਾ ਸੱਦਾ ਵੀ ਨੇ ਆਉਣ ਦੇ ਆ ਰਹੇ ਨੇ, ਕਈ ਤਰ੍ਹਾਂ ਦੇ ਮੰਤਰੀ ਵੀ ਮੁਲਾਕਾਤ ਕਰਕੇ ਜਾ ਚੁੱਕੇ ਨੇ, ਪ੍ਰਧਾਨ ਮੰਤਰੀ ਉਹਨਾਂ ਤੱਕ ਵੀ ਇਹ ਗੱਲ ਪਹੁੰਚਾ ਦਿੱਤੀ ਗਈ ਹੈ ਕਿ ਉਹ ਵੀ ਇਸ ਦੇ ਉੱਤੇ ਗੱਲਬਾਤ ਕਰ ਰਹੇ ਨੇ।
ਇਹ ਤਾਂ ਜਿਹੜਾ ਮਸਲਾ ਹੈ ਰੋਜ਼ ਸੈਸ਼ਨ ਦੇ ਵਿੱਚ ਗੂੰਜਦਾ, ਹੁਣ ਪੂਰੇ ਵਰਲਡ ਲੈਵਲ 'ਤੇ ਚਲਿਆ ਗਿਆ।
ਹੂੰ।
ਜਿਹੜਾ ਅੰਦੋਲਨ ਹੈ ਬਹੁਤ ਤਿੱਖਾ ਹੋ ਚੁੱਕਿਆ, ਬਹੁਤ ਵੱਡਾ ਭਰਵਾਂ ਹੁੰਗਾਰਾ, ਫੇਰ ਉਹਨੇ ਤੂਲ ਫੜੀ ਹੈ ਅੰਦੋਲਨ ਨੇ, ਕਿਉਂਕਿ ਜਿਹੜੀ ਕੁਰਬਾਨੀ ਹੈ, ਜਦੋਂ ਕੋਈ ਕਿਤੇ ਅੱਤਿਆਚਾਰ ਹੁੰਦਾ ਤਾਂ ਉੱਥੇ ਸੀਸ ਲੱਗਦੇ ਨੇ। ਕਈ ਕਹਿੰਦੇ ਨੇ ਕਿਉਂ ਬਹਿੰਦੇ ਨੇ, ਕਿਉਂ ਸ਼ਹੀਦੀਆਂ ਦਿੰਦੇ ਨੇ? ਸ਼ਹੀਦੀ ਦੇ ਦੇ ਕੇ ਹੀ ਜਾ ਕੇ ਸਫਲਤਾ ਹੋਣੀ ਹੈ। ਜਿਵੇਂ ਕਿ ਹਿੰਦੂ ਧਰਮ ਦੇ ਉੱਤੇ ਅੱਤਿਆਚਾਰ ਕੀਤਾ ਔਰੰਗਜ਼ੇਬ ਨੇ, ਤਾਂ ਜਦੋਂ ਤੇਗ ਬਹਾਦਰ ਜੀ ਨੇ ਜਾ ਕੇ ਫਿਰ ਉੱਥੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਦਿੱਤਾ ਤਾਂ ਉਹਨੂੰ ਜਾ ਕੇ ਠੱਲ ਪਈ ਹੈ। ਵੱਡੀਆਂ ਵੱਡੀਆਂ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਇਹ ਕੁਰਬਾਨੀਆਂ ਦਿੱਤੀਆਂ ਬਿਨਾਂ ਮਸਲੇ ਹੱਲ ਨਹੀਂ ਹੋਣੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ ਕਿਸਾਨ ਯੂਨੀਅਨਾਂ ਦੇ ਨਾਲ, ਜਿੱਥੇ ਧਰਨਾ ਲਗਾਇਆ ਹੋਇਆ ਸਮਰਾਲਾ ਰੇਲਵੇ ਟਰੈਕ ਦੇ ਉੱਤੇ। ਪੰਜਾਬ ਭਰ ਦੇ ਵਿੱਚ ਅੱਜ ਰੇਲ ਰੋਕੋ ਅੰਦੋਲਨ ਜਿਹੜਾ ਕਈ ਥਾਵਾਂ ਦੇ ਉੱਤੇ ਹੋਣਾ ਸੀਗਾ, ਤਾਂ ਸਮਰਾਲਾ ਦੇ ਵਿੱਚ ਅਸੀਂ ਮੌਜੂਦ ਸੀਗੇ। ਉਹਨਾਂ ਨੇ ਦੱਸਿਆ ਕਿ ਅੱਗੇ ਐਸਕੇਐਮ ਦਾ ਸਾਥ ਹੈ ਜਿਹੜਾ, ਇਹ ਵੀ ਕਿਹਾ ਜਾ ਰਿਹਾ ਕਿ ਐਸਕੇਐਮ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਹੋ ਸਕਦਾ ਕਿ ਉਹਨਾਂ ਦਾ ਸਮਰਥਨ ਜਿਹੜਾ ਹੈ ਉਸ ਧਰਨੇ ਦੇ ਉੱਤੇ ਉਹਨਾਂ ਨੂੰ ਮਿਲ ਜਾਵੇ ਤਾਂ ਕਿ ਹੋਰ ਜਿਹੜਾ ਮਜ਼ਬੂਤੀ ਦੇ ਨਾਲ ਧਰਨਾ ਕਾਮਯਾਬ ਹੋ ਸਕੇ। ਤਾਂ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਹੜੀਆਂ-ਕਿਹੜੀਆਂ ਹੋਰ ਯੂਨੀਅਨਾਂ ਦਾ ਜਿਹੜਾ ਸਾਥ ਹੈ ਜਗਜੀਤ ਸਿੰਘ ਡੱਲੇ ਉਹਨਾਂ ਡੱਲੇਵਾਲ ਉਹਨਾਂ ਨੂੰ ਮਿਲਦਾ ਹੈ ਜਾਂ ਨਹੀਂ ਮਿਲਦਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।